ਹੁਣ ਤੁਹਾਨੂੰ ਦਿਖਾਵਾਂਗੇ ਆਪਣੇ ਮਕਾਨ ਦਾ ਵੀ ਕੰਮ ਕਿੱਥੇ ਤੱਕ ਪਹੁੰਚਿਆ। ਤੁਹਾਡੇ ਬਹੁਤ ਟੈਲੀਫੋਨ ਮੈਸੇਜ ਆ ਜਾਂਦੇ ਆ ਤੇ ਆਪਾਂ ਤੁਹਾਨੂੰ ਮੇਰੇ ਪਰ ਕਾਹਨੂੰ ਰੱਖਣਾ, ਮੈਨੂੰ ਤਾਂ ਤੁਸੀਂ ਦੇਖ ਹੀ ਲੈਂਦੇ ਆ, ਤੇ ਨਾਲੇ ਤੁਹਾਨੂੰ ਘਰ ਦਿਖਾਉਂਦੇ ਸਾਰਾ ਆਪਣਾ ਕਿੱਥੇ ਤੱਕ ਕੰਮ ਪਹੁੰਚਿਆ। ਤੇ ਮੈਂ ਨਾਲੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਜਿਹੜੇ ਤੁਸੀਂ ਇੰਨਾ ਪਿਆਰ ਸਤਿਕਾਰ ਆਪਣੇ ਪਿਆਰੇ ਪਿਆਰੇ ਸੁਝਾਅ ਦੇ ਰਹੇ ਆ, ਤੇ ਤੁਸੀਂ ਲਾਈਵ ਵੀਡੀਓ ਤੋਂ ਬਹੁਤ ਜਲਦੀ ਵੇਟ ਕਰਦੇ ਰਹਿੰਦੇ ਕਿ ਕਹਿੰਦੇ ਉਸ ਵਿੱਚ ਨਾ ਸਾਨੂੰ ਪਹਿਲਾਂ ਪਤਾ ਲੱਗ ਜਾਂਦੀ ਚੀਜ਼ ਵੀ ਕੰਮ ਕਿੱਥੇ ਤੱਕ ਪਹੁੰਚਿਆ। ਤੇ ਤੁਹਾਡੀ ਜਿਹੜੀ ਗੱਲਾਂ ਬਾਤਾਂ ਜੋ ਤੁਸੀਂ ਕਰਦੇ ਦੱਸਦੇ ਗੱਲਾਂ ਬਾਤਾਂ, ਫਿਰ ਅਸੀਂ ਤੁਹਾਨੂੰ ਟੈਲੀਫੋਨ ਕਰਦੇ ਹਾਂ। ਇੱਕ ਦੋ ਗੱਲਾਂ ਕਰਾਂਗੇ ਜਿਹੜੀਆਂ ਅੱਜ ਮੈਨੂੰ ਸੁਝਾਅ ਆਏ ਆ, ਉਹਦੇ ਵਿੱਚ ਤੁਸੀਂ ਵੀ ਗੌਰ ਕਰਿਓ ਫਿਰ ਵੀ ਆਪਾਂ ਕਿਆ ਕੁਛ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਅੱਜ ਦਾ ਜਿਹੜਾ ਕੰਮ ਹੋਇਆ ਆਪਣਾ, ਆਪਾਂ ਕਮਰੇ 'ਚ ਭਰਤ ਪੈ ਗਿਆ ਇਹਨਾਂ ਦਾ, ਇਹਦੇ ਵਿੱਚ ਦੁਰਮਟ ਵੱਜ ਰਿਹਾ। ਜਿਹੜੇ ਮੋਟੇ ਮੋਟੇ ਰੋੜੇ ਆ ਬਾਹਰ ਕੱਢ ਕੇ ਉਹਨਾਂ ਦੀ ਬਜਰੀ ਬਣ ਰਹੀ ਆ। ਇੱਕ ਬੰਦਾ ਆਪਾਂ ਨੇ ਇੱਥੇ ਲਾਇਆ ਹੋਇਆ, ਜਿਹੜਾ ਜਿੱਥੇ ਕਿਤੇ ਸਰੀਆ ਦਿਖਦਾ ਉੱਥੇ ਉੱਥੇ ਫਿਰ ਇਹ ਨੇਰੂ ਲਾ ਰਿਹਾ ਪੂਰਾ ਐਨ। ਉਹ ਉੱਥੇ ਸਰੀਆ ਦਿਖਦਾ, ਮੈਂ ਲਾ ਦੇ ਜਿੱਥੇ ਜਿੱਥੇ ਦਿਖਦਾ, ਉਹ ਵੀ ਲਾ ਦੇ। ਜਿੱਥੇ ਥੋੜ੍ਹਾ ਗੈਪ ਜਿਹਾ ਵੀ ਦਿਖਦਾ, ਉਹਦੇ ਵਿੱਚ ਹੀ ਪਾ ਦੇ ਕਰ ਮਾੜਾ ਜਿਹਾ, ਨਾਲ ਚੌਰਸ ਜਿਹਾ ਹੋ ਜਾਂਦਾ, ਉੱਥੇ ਪਾਣੀ ਪੂਣੀ ਵੜੂਗਾ ਨਹੀਂ ਕਿਤੇ ਨੂੰ ਫਿਰ ਇਹ ਖੁੰਝੇ ਵਿੱਚ।
ਠੀਕ ਹੈ, ਠੀਕ।
ਹਾਂ ਹਾਂ ਹਾਂ, ਇੱਥੇ ਵੀ ਪਾ ਦੇ ਥੋੜ੍ਹਾ ਜਿਹਾ, ਜਿੱਥੇ ਖੱਡ ਜਿਹੀ ਕੋਈ ਦਿਖਦੀ ਆ, ਇੱਥੇ ਹੀ ਪਾ ਦੇ ਬਸ। ਇੱਕ ਉਹ ਥੋੜ੍ਹਾ ਜਿਹਾ ਬਰਾਲੇ ਦਾ ਉਹ ਥੋੜ੍ਹਾ ਥੱਲੇ ਜਿਹੇ ਨੂੰ ਵੀ ਲਾ ਦੀ ਉੱਥੇ ਖੁੰਝੇ ਵਿੱਚ। ਇਹ ਵੀ ਆਪਾਂ ਨੂੰ ਇੱਕ ਵੀਰ ਦਾ ਫੋਨ ਆਇਆ ਸੀ, ਕਹਿੰਦਾ ਵੀ ਜਿੱਥੇ ਉਹਦਾ ਕੱਲ੍ਹ ਰਾਤ ਉਹ ਆਇਆ ਸੀ ਆਪਣੇ ਕੋਲ, ਸੁੱਖਾ ਆਇਆ ਸੀ, ਸੁੱਖੇ ਨੇ ਕਿਹਾ ਸੀ ਮੈਨੂੰ ਇਹ ਵੀ ਜਿੱਥੇ ਕਿਤੇ ਸਰੀਆ ਦਿਖਦਾ, ਕਹਿੰਦਾ ਜਿਹੜਾ ਸਰੀਆ ਕਿਤੇ ਨੰਗਾ ਰਹਿ ਜਾਂਦਾ ਉਹਨੂੰ ਜੜ ਪੈ ਜਾਂਦੀ, ਉਹ ਖਤਮ ਹੋ ਜਾਂਦਾ ਫਿਰ ਜਮਾਂ ਹੀ। ਵੀ ਸਰੀਆ ਬਾਹਰ ਨਾ ਦਿਖੇ, ਬਸ ਸਰੀਆ ਆਪਣੇ ਜਿਹੜੇ ਬੀਮ ਇਹਦੇ ਪਿੱਛੇ ਹੋਣਾ ਚਾਹੀਦਾ। ਤੇ ਅੱਜ ਜਿਹੜੀ ਮਿਸਤਰੀ ਨੇ ਕਰੀ ਹੋਈ ਤੇ ਛੁੱਟੀ, ਠੀਕ ਹੈ ਜੀ, ਉਹਦੇ ਕਰਕੇ ਕੱਲ੍ਹ ਥੋੜ੍ਹਾ ਥੋੜ੍ਹਾ ਆਪਾਂ ਨਾ ਇੱਕ ਵਾਰੀ ਫੇਰ ਇਹਦਾ ਪਤਲਾ ਪਤਲਾ ਹੀ ਰੇਤਾ ਮਿੱਟੀ ਪਾ ਕੇ ਫੇਰ ਇੱਕ ਵਾਰੀ ਦੁਰਮਟ ਮਾਰਾਂਗੇ।
ਅੱਜ ਆਊਗਾ ਰੇਤਾ?
ਅੱਜ ਰਾਤ ਨੂੰ ਆਊਗਾ ਰੇਤਾ ਆਪਣੇ ਕੋਲ।
ਟਰਾਲੀ ਕੀ ਛੋਟੀ?
ਦੇਖਦੇ ਹੁਣ ਕਿਹੜੀ ਆਊਗੀ, ਇਹ ਨਹੀਂ ਪਤਾ ਹੁਣ ਮੈਨੂੰ ਵੀ ਕਿਹੜੀ ਆਊਗੀ, ਕਿਹੜਾ ਕਿਆ ਹਿਸਾਬ ਕਿਤਾਬ ਉਹਨਾਂ ਦਾ, ਕਿੱਦਾਂ ਕਦ ਲੈ ਕੇ ਆਉਂਦੇ ਆ। ਹਾਂਜੀ ਹਾਂਜੀ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਲਓ ਜੀ, ਆਪਣਾ ਉਹ ਇੱਧਰ ਤੁਹਾਨੂੰ ਸਾਹਮਣੇ ਦਿਖਾ ਦਿੰਦਾ ਮੈਂ ਵੀ ਆਪਣਾ ਕੰਮ ਕਿੱਥੇ ਤੱਕ ਪਹੁੰਚਿਆ। ਆ ਲਓ ਜੀ, ਇੱਥੇ ਤੇ ਆਹ ਕਹਿੰਦੇ ਮਾੜਾ ਜਿਹਾ ਕੈਮਰਾ ਨਾ ਸਲੋ ਘੁਮਾਇਆ ਕਰ, ਸਾਨੂੰ ਪੂਰਾ ਚੀਜ਼ ਦਿਖਦੀ ਨਹੀਂ, ਤੁਸੀਂ ਇੱਥੇ ਕੈਮਰਾ ਤੇਜ਼ ਕਰ ਦਿੰਦਾ। ਤੇ ਆਪਾਂ ਕੈਮਰਾ ਹੁਣ ਥੋੜ੍ਹਾ ਸਲੋ ਹੀ ਘੁਮਾਵਾਂਗੇ, ਇਕੱਲੀ ਇਕੱਲੀ ਚੀਜ਼ ਦਿਖਾਵਾਂਗੇ ਤੁਹਾਨੂੰ। ਪਿਛਲੀ ਜਿਹੜੀ ਕੰਧ ਆ ਪੂਰੀ ਆਪਣੀ ਪ੍ਰੋਪਰ ਤਿਆਰ ਹੋਈ। ਅੱਜ ਜੇ ਅੱਜ ਮਿਸਤਰੀ ਆ ਜਾਂਦੇ, ਮੈਨੂੰ ਲੱਗਦਾ ਵੀ ਉਹਨਾਂ ਨੇ ਆਹ ਸਿਰੇ ਲਾ ਦੇਣੀ ਸੀ ਅੱਜ ਉੱਪਰ ਤੱਕ ਨੂੰ, ਵੀ ਆਪਾਂ ਜਿਹੜੇ ਦਰਵਾਜ਼ਿਆਂ ਦੇ ਉਹਨਾਂ ਨੂੰ ਪੂਰਾ ਬੈਲੈਂਸ ਕਰਕੇ ਤੇ ਲਾ ਦੇਣੇ ਤੇ ਇਹ ਪੂਰੇ ਕਿੱਥੇ ਕਿੱਥੇ ਦਰਵਾਜ਼ੇ ਲੱਗਣ, ਫਿਰ ਹੋਰ ਲੁੱਕ ਵਧੀਆ ਲੱਗਣ ਲੱਗ ਜਾਣੀ ਤੀ, ਹੈ ਨਾ। ਠੀਕ ਹੈ ਜੀ। ਤੇ ਇਹਦੀ ਵੀ ਥੋੜ੍ਹੀ ਬਾਥਰੂਮ ਦੀ ਚੇਂਜਿੰਗ ਹੋਈ ਆ, ਉਹ ਤੁਹਾਨੂੰ ਅਸੀਂ ਹੌਲੀ ਹੌਲੀ ਦੱਸੂਗਾ ਕਿੱਥੇ ਕਿਆ ਚੇਂਜਿੰਗ ਹੋਈ ਆਪਣੀ। ਇੱਕ ਅੱਜ ਸਵੇਰੇ ਵੀਰ ਦਾ ਫੋਨ ਆਇਆ ਸੀ, ਉਹਨੇ ਜਿਹੜੀ ਮੈਨੂੰ ਸੁਝਾਅ ਦਿੱਤਾ, ਕਹਿੰਦਾ ਜਿਹੜਾ ਤੁਹਾਡਾ ਆਹ ਬਾਥਰੂਮ ਹੈ ਨਾ ਗੱਭੇ ਆਹ, ਇਹ ਦੋਨੇ ਕਮਰਿਆਂ ਨੂੰ ਲੱਗ ਰਿਹਾ ਹੈ, ਠੀਕ ਹੈ ਜੀ। ਤੇ ਉਹ ਪਿੱਛੇ ਕਮਰਾ ਇੱਕ, ਕਹਿੰਦਾ ਵੀ ਜਦੋਂ ਇਹ ਬਾਥਰੂਮ ਦੇ ਵਿੱਚ ਕੋਈ ਆਪਣੀ ਕਿਰਿਆ ਕਰਦਾ ਜਾਂਦਾ, ਇੱਕ ਨੰਬਰ ਜਾਂਦਾ, ਫਿਰ ਇਹਦੇ ਵਿੱਚ ਆਪਣੀ ਫਲੈਸ਼ ਛੱਡਦਾ। ਕਹਿੰਦਾ ਜਿਹੜੇ ਇਹ ਕਮਰੇ 'ਚ ਪਏ ਹੁੰਦੇ, ਉਹ ਬੰਦੇ ਨੂੰ ਫਿਰ ਡਿਸਟਰਬਨ ਹੁੰਦੀ ਹੈ ਫਿਰ, ਠੀਕ ਹੈ ਜੀ। ਤੇ ਉਹ ਕਹਿੰਦਾ ਵੀ ਤੁਸੀਂ ਇਹਨੂੰ ਇੱਥੇ ਤੇ ਬਦਲ ਕੇ ਆ ਬਾਥਰੂਮ ਨੂੰ ਵੀ ਉਹਦੇ ਵਿੱਚ ਲੈ ਜਾਓ, ਉਹ ਸਾਹਮਣੇ ਵਾਲੇ ਦੇ ਵਿੱਚ ਵੀ ਉਹਨੂੰ ਅਟੈਚ ਕਰ ਦਿਓ ਇੱਥੇ ਤੇ। ਇਹ ਕਿਹਾ ਸੀ ਮੈਨੂੰ ਵੀ ਜਿਹੜਾ ਦੋ ਵਾਰ ਸਾਡਾ ਕਾਮਨ ਬਾਥਰੂਮ ਹੈ, ਇਹ ਖੁੱਲ੍ਹਾ ਇਹ, ਇਹਦੇ ਵਿੱਚ ਚੇਂਜਿੰਗ ਤੁਹਾਨੂੰ ਫਿਰ ਬਾਅਦ 'ਚ ਦੱਸਾਂਗੇ। ਤੇ ਉਹ ਫਿਰ ਉਹ ਜਿੱਦਾਂ ਹੁਣ ਬਾਹਰਲੀ ਕੰਟਰੀ ਦੇ ਵਿੱਚ ਨਾ ਵੀ ਕੀ ਕਹਿੰਦੇ ਹੁੰਦੇ ਆ ਕਿ ਉੱਥੇ ਮੈਂ ਤੁਹਾਨੂੰ ਬਾਹਰਲੀ ਕੰਟਰੀ ਦੇ ਇਹ ਹਿਸਾਬ ਕਿਤਾਬ ਹੁੰਦਾ, ਬੰਦੇ ਥੱਕੇ ਹਾਰੇ ਹੁੰਦੇ ਆ, ਸ਼ਾਮ ਨੂੰ 7 ਵਜੇ ਆਉਂਦੇ ਆ, ਫਿਰ ਉਹਨਾਂ ਨੇ ਆਪਣੀ ਨੀਂਦ ਪੂਰੀ ਕਰਨੀ ਹੁੰਦੀ ਹੈ। ਉਹਨਾਂ ਨੂੰ ਮਾੜੀ ਜਿਹੀ ਵੀ ਰਾਤ ਬਾਹਰਲੀ ਕੰਟਰੀ ਦਾ ਇਹ ਰੂਲ ਹੈ ਵੀ ਰਾਤ ਨੂੰ 10 ਵਜੇ ਤੋਂ ਬਾਅਦ ਫਲੈਸ਼ ਨਹੀਂ ਛੱਡਣੀ ਹੈਗੀ। ਜੋ ਤੁਸੀਂ ਕਿਰਿਆ ਕਰਿਓ, ਸਵੇਰੇ ਉੱਠ ਕੇ ਫਲੈਸ਼ ਦੱਬ ਦਿਓ, ਕਿਉਂ ਉਹ ਛੱਡਣਾ ਜੇ ਪਾਣੀ ਦੀ ਗੜਗੜ ਦੀ ਆਵਾਜ਼ ਆਉਂਦੀ, ਫਿਰ ਜਿਹੜਾ ਦੂਜੀ ਸਾਈਡ ਬੰਦਾ ਪਿਆ ਉਹਦੀ ਫਿਰ ਨੀਂਦ ਟੁੱਟ ਜਾਂਦੀ ਹੈ। ਰਾਤ ਨੂੰ ਤਾਂ ਇੱਦਾਂ ਹੁੰਦਾ ਵੀ ਜਿਹੜਾ ਤੁਸੀਂ ਤੁਰਨਾ ਵੀ ਹੈ ਨਾ, ਐਂ ਪੰਜਿਆਂ ਪਰ ਤੁਰਨਾ ਹੁੰਦਾ, ਐ ਅੱਡੀ ਮਾਰ ਕੇ ਨਹੀਂ ਤੁਰਨਾ ਹੈਗਾ ਐ। ਕਿ ਉੱਧਰ ਸਾਰੇ ਲੱਕੜ ਦੇ ਘਰ ਹੁੰਦੇ ਆ, ਲੱਕੜ ਦੇ ਘਰ ਨਾ ਜਦੋਂ ਤੁਰਦੇ ਆ ਉਹ ਖੜ ਖੜ ਖੜਕ ਦੀ ਆਵਾਜ਼ ਬਹੁਤ ਆਉਂਦੀ ਆ। ਠੀਕ ਹੈ ਜੀ, ਹੁਣ ਤੁਹਾਨੂੰ ਸਾਹਮਣੇ ਦੇ ਵੀ ਦਿਖਾਵਾਂਗੇ ਇਹ ਚੀਜ਼। ਫਿਰ ਜਿਹੜੀ ਖੜਖੜ ਦੀ ਆਵਾਜ਼ ਉਹ ਲੱਕੜ ਪਰ ਬਹੁਤ ਆਵਾਜ਼ ਆਉਂਦੀ ਹੈ। ਜਦੋਂ ਮੈਂ ਵਾਈਫ ਨਾਲ ਅਸੀਂ ਗਏ ਸੀ ਬਾਹਰ, ਆਪਣਾ ਕੈਨੇਡਾ ਗਏ ਤੇ ਫਿਰ ਵਾਈਫ ਨੂੰ ਸਮਝਾਈਆਂ ਚੀਜ਼ਾਂ ਮੈਂ ਕਿਹਾ ਵੀ ਜਦ ਤੁਸੀਂ ਤੁਰਦੇ ਆ ਵੀ ਤੁਸੀਂ ਅੱਡੀ ਮਾਰ ਕੇ ਤੁਰਦੇ ਆ, ਵੀ ਰਾਤ ਨੂੰ ਅੱਡੀ ਨਹੀਂ ਮਾਰਨੀ, ਰਾਤ ਨੂੰ ਪੰਜਿਆਂ ਪਰ ਚੱਲਣਾ। ਵੀ ਉਹਨਾਂ ਦਾ ਮੁੰਡਾ ਸੁੱਤਾ ਪਿਆ, ਉਹਨਾਂ ਦਾ ਹਸਬੈਂਡ ਸੁੱਤਾ ਪਿਆ, ਉਹ ਆਪਾਂ ਨੂੰ ਡਿਸਟਰਬ ਨਹੀਂ ਕਰਨੇ ਹੈਗੇ। ਅਸੀਂ ਅਗਲੇ ਨੇ ਕਹਿਣਾ ਤਾਂ ਹੈ ਨਹੀਂ ਚਲੋ ਸਾਡੇ ਗੈਸਟ ਆਏ ਹੋਏ ਆ, ਪਰ ਇਹ ਚੀਜ਼ ਮੈਂ ਕਿਹਾ ਗੌਰ ਕਰਨੀ ਇਹ ਚੀਜ਼ ਦੀ। ਚਲੋ ਮਾੜਾ ਜਿਹਾ ਗੇਟ ਲਾ ਦੇਵਾਂ ਇੱਕ ਵਾਰੀ, ਗੇਟ ਖੁੱਲ੍ਹਾ ਇੱਧਰ ਨੂੰ। ਗੇਟ ਲਓ ਜੀ, ਹੁਣ ਆਪਾਂ ਸਾਹਮਣੇ ਤੇ ਦਿਖਾ ਦਿੰਦੇ ਹਾਂ। ਇੱਧਰ ਤੇ ਦਰਵਾਜ਼ੇ ਇੱਧਰ ਸਾਈਡ ਰੱਖਿਆ ਕਿ ਇੱਥੇ ਫਿਰ ਭਰਤ ਵਾਲਾ ਰੇਤਾ ਆ ਜਾਊਗਾ। ਬੰਦੇ ਢੋ ਰਹੇ ਤੇ ਕਹਿੰਦੇ ਵੀ ਸਾਡੇ ਕੋਲ ਟਾਈਮ ਨਹੀਂ ਹੈਗਾ। ਮੈਂ ਕਿਹਾ ਤਿੰਨ ਕੁ ਟਰਾਲੀਆਂ ਸੁੱਟ ਜਾ, ਤਿੰਨ ਕੁ ਟਰਾਲੀਆਂ ਬਹੁਤ, ਜੇ ਬਚ ਵੀ ਗਿਆ ਕੋਈ ਗੱਲ ਨਹੀਂ, ਆਪਣੇ ਇੱਧਰ ਮੂਹਰੇ ਵੀ ਤਾਂ ਪੈਣੀ ਹੈ ਭਰਤ। ਉਹ ਤਿੰਨ ਤਿੰਨ ਟਰਾਲੀਆਂ ਕਰਵਾ ਕੇ ਫਿਰ ਥੋੜ੍ਹੀ ਥੋੜ੍ਹੀ ਸੈਟਿੰਗ ਜਿਹੀ ਕਰਵਾਈ ਜਾਣੀ। ਮੈਂ ਤਾਂ ਨਹੀਂ ਇੱਥੇ ਮੂਹਰੇ ਪਾਉਂਦਾ ਹੈਗਾ। ਮੈਂ ਕਿਹਾ ਵੀ ਜਦੋਂ ਆਪਣਾ ਸਿਰੇ ਚੜ੍ਹ ਗਿਆ ਇਹ, ਠੀਕ ਹੈ ਜੀ, ਫਿਰ ਮੇਰੀ ਸਲਾਹ ਵੀ ਇੱਕ ਵਾਰੀ ਆ JCB machine ਆ ਥੱਲੇ ਜਿਹੜਾ ਫਰਸ਼ ਆ ਸਾਰਾ ਪਟਵਾ ਕੇ, ਜਿੰਨਾ ਵੀ ਹੈਗਾ ਆਹ ਥੱਲੇ ਵਾਲਾ ਵੀ ਪਟਵਾਉਣਾ ਥੱਲੇ ਤੇ ਮੈਂ ਇਹਦੇ ਪਰ ਮਿੱਟੀ ਪਾਉਣੀ ਆ, ਵੀ ਜਿੰਨੀ ਵੀ ਆ ਕੰਕਰੀਟ ਆ ਨਾ ਸਾਰੀ ਇਹਦੀ ਟਰਾਲੀ ਭਰਵਾ ਦੇਣੀ ਬਾਹਰ। ਉਹ ਕਿਉਂ ਵੀ ਕੱਲ੍ਹ ਨੂੰ ਆਪਾਂ ਕੋਈ ਇੱਥੇ ਦਰਖਤ ਲਾਉਂਦੇ, ਕੋਈ ਪੇੜ ਲਾਉਂਦੇ ਆ, ਫਿਰ ਉਹਦੀ ਫਿਰ ਮਜ਼ਬੂਤੀ ਨਹੀਂ ਹੁੰਦੀ, ਫਿਰ ਜੜ੍ਹਾਂ ਥੱਲੇ ਤੱਕ ਨੂੰ ਜਾਂਦੀਆਂ, ਉਹ ਇੱਥੇ ਜਾ ਕੇ ਜੜ੍ਹਾਂ ਖੜ੍ਹ ਜਾਂਦੀਆਂ। ਤੇ ਉਹਨਾਂ ਦਰਖਤਾਂ ਦਾ ਵੀ ਖਿਆਲ ਰੱਖਿਆ ਜਾਊਗਾ। ਬਾਕੀ ਤੁਸੀਂ ਸੁਝਾਅ ਦਿਓ ਵੀ ਆਪਾਂ ਪਟਾਈਏ ਨਾ ਪਟਾਈਏ। ਜਿੱਦਾਂ ਹੁਣ ਫਰਸ਼ ਆ ਪੁਰਾਣੇ ਪਿਆ, ਜਿਹੜਾ ਫਰਸ਼ ਆ ਜਿੰਨੇ ਵੀ ਹੈ, ਮੈਂ ਆ ਇੱਕ ਮਿੰਟ, ਮੈਂ ਆਹ ਜਿਹੜਾ ਫਰਸ਼ ਆ ਨਾ ਡਬਲ ਪਏ ਹੋਏ ਆ ਇਹ, ਠੀਕ ਹੈ। ਤੇ ਮੈਂ ਇੱਕ ਇਹ ਵੀਡੀਓ 'ਚ ਵੀ ਗੱਲ ਕਰਨੀ ਹੈ ਤੇ ਆਪਣੇ ਜਾਨ mahal vlog ਪਰ ਵੀ ਕਰਾਂਗੇ ਗੱਲ। ਜਿਹੜੇ ਆਪਾਂ ਨੇ ਆਹ ਤਾਂ ਮੈਂ ਜਿਹੜੀ ਟੇਪ ਲੈ ਕੇ ਆਇਆ ਤੇ ਹੁਣੇ ਮੈਨੂੰ ਆਰਕੀਟੈਕਚਰ ਦਾ ਫੋਨ ਆਇਆ ਸੀ, ਉਹ ਜਿਹੜੀ ਮੈਨੂੰ ਕਹਿ ਰਹੇ ਸੀ ਟੇਪ ਕਹਿੰਦਾ, ਹੁਣ ਤੁਹਾਨੂੰ ਦੱਸਦਾ ਮੈਂ ਜਿਹੜੀ ਉਹ ਟੇਪ ਕਹਿ ਰਿਹਾ ਸੀ, ਕਹਿੰਦਾ ਕਿਹੜੀ ਮੈਂ ਤੁਹਾਨੂੰ ਕਹਿੰਦਾ ਤਾਂ ਵੀ ਕਿਹੜੀ ਲਪੇਟਣੀ ਤੀ। ਫਿਰ ਉਹਦਾ ਮੈਨੂੰ ਹੁਣੀ ਗੱਲ ਹੋਈ ਸਾਡੀ ਵੀ ਜਿਹੜੀ ਆਹ ਨਾ ਪਤਲੀ ਟੇਪ ਲਪੇਟੀ ਹੋਈ ਨਾ, ਆਹ ਲਪੇਟੀ ਹੋਈ ਹੈ, ਇਹੀ ਕਹਿੰਦਾ ਸਾਰਿਆਂ ਨੂੰ ਚੜ੍ਹਾ ਦੇ ਵੀ ਕਵਰ ਕਰਵਾ ਦੇ ਇਹਦੇ ਪਰ ਸਾਰਿਆਂ ਪਰ। ਜੇ ਕਹਿੰਦਾ ਇੱਥੇ ਕੋਈ ਚੱਕਰ ਨਹੀਂ ਹੈਗਾ, ਜੇ ਇਹਦੇ ਵਿੱਚ ਆਪਣੀ ਇਹਦਾ ਹੁਣ ਵਿੱਚ ਫਸ ਗਏ ਪੂਰੇ, ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਜੇ ਵਿੱਚ ਇਹ ਪਲਾਸਟਿਕ ਰਹਿ ਵੀ ਜਾਂਦੀ ਹੈ, ਕਹਿੰਦਾ ਪਕੜ ਤਾਂ ਪੂਰੀ ਇਹਦੇ ਵਿੱਚ। ਆਹ ਦੇਖੋ, ਆਹ ਇੱਥੇ ਆਹ ਦੇਖੋ, ਇਹਦੇ ਤੋਂ ਕੱਢਿਆ ਉਹਨੇ ਤੇ ਉਹ ਜਿਹੜਾ ਆਹ ਪੱਤਾ ਆ ਇੱਥੇ ਇੱਧਰ ਉਹ ਪੱਤਾ ਉੱਪਰ ਉਹਦੀ ਫਿਰ ਸਪੋਰਟ ਹੋ ਜਾਂਦੀ, ਕਹਿੰਦਾ ਵੀ ਇਹਦਾ ਕੋਈ ਇਹਦਾ ਨੁਕਸਾਨ ਨਹੀਂ ਹੈਗਾ। ਇਹ ਵੀ ਮੈਂ ਦੇਖਦਾ ਦੁਬਾਰੇ ਸਲਾਹ ਬਾਤ ਬਿੰਦੂ ਜਿਹੜਾ ਬੰਦਾ ਆਪਾਂ ਨੂੰ ਦਰਵਾਜ਼ੇ ਆਹ ਬਣਾ ਕੇ ਦੇ ਕੇ ਗਿਆ, ਉਹਦੇ ਨਾਲ ਗੱਲਬਾਤ ਕਰਦਾ ਮੈਂ ਇਹ ਵੀ ਜੇ ਆਪਾਂ ਇਹ ਚੜ੍ਹਾ ਦੇ ਵੀ ਇਹਨਾਂ ਦਾ। ਪਰ ਜਿੱਦਾਂ ਹੁਣ ਆਹ ਖੁੰਝੇ ਵਿੱਚ ਆਹ ਦੇਖੋ ਸੀਮਿੰਟ ਪੈ ਗਿਆ ਇੱਥੇ, ਆ ਇਹ ਜੰਮ ਗਿਆ ਇਹ ਵੀ ਇੱਥੇ ਤੇ ਫਿਰ ਬਹੁਤ ਵਿੱਚ ਮਾਰ ਮਾਰ ਕੇ ਕੱਢਣਾ ਪੈਣਾ। ਪਰ ਉਹ ਮੈਨੂੰ ਕਹਿੰਦਾ ਜਿਹੜਾ ਆਪਾਂ ਪ੍ਰਾਈਮਰ ਮਾਰਦੇ ਨਾ ਉੱਪਰ, ਆਹ ਜਿਹੜਾ ਪ੍ਰਾਈਮਰ ਮਾਰਿਆ ਇਹ ਇਸੀ ਕਰਕੇ ਮਾਰਿਆ ਜਾਂਦਾ ਵੀ ਜੇ ਆਪਾਂ ਖੁਰਚ ਕੇ ਕੱਢਦੇ ਹਾਂ, ਇਕੱਲਾ ਪ੍ਰਾਈਮਰ ਨੂੰ ਨੁਕਸਾਨ ਹੁੰਦਾ, ਦਰਵਾਜ਼ੇ ਨੂੰ ਕੋਈ ਨੁਕਸਾਨ, ਪਰ ਜਿਹੜਾ ਬਾਰੀ ਇਹਨੂੰ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ। ਫਿਰ ਇਹ ਨਹੀਂ ਲਾਉਣੀ ਮੈਂ ਕਿਹਾ, ਨਹੀਂ ਨਹੀਂ ਨਹੀਂ, ਇਹ ਜਮਾਂ ਵੀ ਨਹੀਂ ਲਾਉਣੀ ਹੈਗੀ। ਇਹ ਤਾਂ ਜਦੇ ਆਪਾਂ ਨੂੰ ਗੁਰਲੀਨ ਭਾਈ ਦਾ ਫੋਨ ਆਇਆ ਸੀ, ਕਹਿੰਦਾ ਆਹ ਟੇਪ ਆ ਮਾਸਕ ਟੇਪ, ਕਹਿੰਦਾ ਇਹ ਵੀਡੀਓ ਦੂਜੀ ਵੀਡੀਓ 'ਚ ਵੀ ਕਵਾਂਗੇ, ਇਹ ਜਦ ਸੁੱਕ ਜਾਂਦੀ ਹੈ ਨਾ ਲਾਉਣੀ ਬਹੁਤ ਔਖੀ ਹੈ ਫਿਰ ਇਹ।
ਹਾਂਜੀ, ਹਾਂ, ਉਹੀ ਬਣ ਜਾਣੀ ਇਹਦਾ।
ਹਾਂ ਵੀ ਇਹ ਤਾਂ ਬਸ ਸਮਝ ਲਈ ਵੀ ਬਹੁਤ ਔਖੀ। ਫਿਰ ਕਹਿੰਦਾ ਤੁਸੀਂ ਬਲੇਡਾਂ ਨਾਲ ਲਾਉਂਗੇ ਇਹਨੂੰ, ਇਹਦਾ ਇਹ ਕਿਹਾ ਸੀ ਮੈਨੂੰ। ਅਸੀਂ ਤਾਂ ਟੇਪ, ਮੈਂ ਤਾਂ ਟੇਪ ਲਿਆ ਤਾਂ ਮੈਂ ਚੱਲੇ ਤਾਂ ਤਜਰਬਾ ਕਰਕੇ ਦੇਖ ਲੈਂਦੇ ਹਾਂ। ਇਹ ਫਿਰ ਉਹ ਬੰਦੇ ਨੇ ਇਹ ਵੀ ਕਿਹਾ ਸੀ ਬੰਦੇ ਨੇ ਜਿਹਦਾ ਮੈਨੂੰ ਫੋਨ ਆਇਆ ਸੀ ਮੈਨੂੰ, ਇਹਦਾ ਸੀ ਜਿੱਦਾਂ ਹੁਣ ਇੱਥੇ ਲੱਗ ਗਈ ਆ ਇਹਦਾ ਇੱਕ ਤਰ੍ਹਾਂ ਦਾ ਸਟਿੱਕਰ ਹੋ ਜਾਂਦਾ ਵੀ ਜਾਂ ਬਾਅਦ 'ਚ ਨਾ ਸੁੱਕ ਜਾਣਾ, ਪਾਪੜੀ ਉਹ ਬਣ ਜਾਂਦੀ ਕਿ ਸਾਰੀ ਚੇੜ ਵਿੱਚੇ ਵੜ ਜਾਂਦੀ।
ਸਟਿੱਕਰ ਹੋ ਗਿਆ ਫਿਰ ਤਾਂ ਇੱਕ ਤਰ੍ਹਾਂ ਦਾ।
ਫਿਰ ਜਦ ਲਾਉਣੀ ਆ ਨਾ ਇਹ ਫਿਰ ਇਹ ਜਿੱਥੇ ਐਂ ਨਹੀਂ ਉਤਰਨੀ ਫਿਰ ਇਹ, ਇਹਦਾ ਫਿਰ ਜੇ ਇੱਥੇ ਦਾ ਸਾਈਡਾਂ ਸੁੱਡਾਂ ਨੂੰ ਉਤਰੂਗੀ ਫਿਰ। ਇਹ ਸਕੀਮ ਫੇਲ ਹੈ। ਇਹ ਵਰਤੋਂ ਨੂੰ ਕਿਤੇ ਆਪਣੇ ਹੋਰ ਕਿਤੇ ਟੇਪਾਂ ਟੂਪਾਂ ਚੜਾ ਇਹਨੂੰ। ਮੈਂ ਕਹਿਣਾ ਤਾਂ ਹਾਂ ਹਿਸਾਬ ਕਿਤਾਬ ਕਰਦੇ ਸਾਰਿਆਂ ਦਾ। ਤੇ ਦੂਜਾ ਵੀਰ ਨੇ ਇਹ ਵੀ ਕਿਹਾ ਸੀ, ਕਹਿੰਦਾ ਜਦੋਂ ਟਾਇਲ ਲਾਉਣੀ ਥੱਲੇ, ਆਹ ਜਿਹੜੀ ਆਪਾਂ ਟਾਇਲ ਉੱਪਰ ਲਾਉਣਾ ਜਾਂ ਮਾਰਬਲ ਕੋਈ ਵੀ ਲਾਉਣਾ, ਉਹ ਕਹਿੰਦਾ ਕਈ ਵਾਰ ਨਾ ਉਹ ਨਾ ਕੋਈ ਕੈਮੀਕਲ ਜਿਹਾ ਐਸਾ ਪਾਉਂਦੇ ਆ ਨਾ ਵੀ ਉਹ ਨਾ ਇਹਦੀ ਜਿਹੜੀ ਉਹਦੀ ਹੜਵਾ ਜਿਹੀ ਆ ਜਿਹੜੀ ਬਾਰੀਆਂ ਦੇ ਵਿੱਚ ਆਹ ਪਿੱਤਲ ਪਾਏ, ਕਹਿੰਦਾ ਇਹਨਾਂ ਨੂੰ ਪੀਲੀਆਂ ਪੀਲੀਆਂ ਜਿਹੀ ਕਰਨੀ ਸ਼ੁਰੂ ਕਰ ਦਿੰਦਾ। ਕਹਿੰਦਾ ਉਹ ਗੌਰ ਕਰੀ ਵੀ ਉਹ ਨਾ ਪਾਈ, ਕਹਿੰਦਾ ਵੀ ਉਹ ਪਾਉਂਦੇ ਆ ਵਿੱਚ ਉਹ ਨਾ ਪਾਈ ਕਹਿੰਦਾ। ਤੇ ਦੂਜਾ ਕਹਿੰਦਾ ਜਦੋਂ ਉਹ ਲਾਉਂਦੇ ਆਹ ਟੇਪ ਦੀ ਵਰਤੋਂ ਕਰਦੇ, ਫਿਰ ਉਹ ਵੀ ਆਹ ਟੇਪ ਦੀ, ਕਹਿੰਦਾ ਇਹ ਵਰਤੋਂ ਨਾ ਕਰੋ ਇਹਦੇ ਉੱਤੇ, ਕਹਿੰਦਾ ਬਾਅਦ ਚ ਲਾਉਣੀ ਬਹੁਤ ਔਖੀ ਹੋ ਜਾਂਦੀ ਫਿਰ ਇਹ ਵੀ, ਜਿੱਦਾਂ ਕਹਿੰਦਾ ਪਾਪੜੀ ਬਣ ਜਾਂਦੀ ਫਿਰ ਇਹ। ਮੈਂ ਵੀ ਆਹ ਚੀਜ਼ ਦੀ ਗੌਰ ਰੱਖੀ ਜਾਊਗੀ। ਤੇ ਆਪਾਂ ਸਾਰਾ ਤੁਹਾਨੂੰ ਦਿਖਾ ਤੇ ਜਿਹੜਾ ਇੱਧਰ ਦਾ ਪ੍ਰੋਗਰੈਸ ਹੋਈ ਆਪਣੀ, ਆਹ ਹੋ ਗਈ ਆਪਣੀ ਇੱਥੇ, ਆਹ ਇੱਥੇ ਆਪਾਂ ਨੂੰ ਪੂਰਾ ਠੋਕ ਠਕਾਈਆ ਕਰਕੇ ਆਹ ਦੇਖੋ ਪੂਰਾ ਕੈੜਾ ਪੱਥਰ ਉਹ ਬਣ ਗਿਆ। ਕਿਆ ਕਹਿੰਦੇ ਹੁੰਦੇ ਆ ਵੀ ਪਾਣੀ ਪਾ ਪਾ ਕੇ ਇਹਨੂੰ ਐਨ ਪੂਰਾ ਜਮੌਟ ਕਰਤਾ ਐਨ ਅਸੀਂ ਇਹ ਵੀ ਪਾਣੀ ਵੀ ਅਸੀਂ ਪਾਉਂਦੇ ਰਹੇ ਤੇ ਹੁਣ ਇਹਦੀ ਚੱਲ ਰਹੀ ਉੱਪਰ ਮਾਰ ਦੁਰਮਟ ਵੱਜਿਆ, ਫਿਰ ਉੱਪਰ ਆਪਣੇ ਬਜਰੀ ਪਾਤੀ। ਇਹ ਆਹ ਚੀਜ਼ ਦੇਖ ਨਾ ਮਿਸਤਰੀ ਬਹੁਤ ਖੁਸ਼ ਹੋਏ ਸਾਡੇ, ਕਹਿੰਦਾ ਬਾਈ ਯਾਰ ਨਹੀਂ ਜਿੰਨੇ ਵੀ ਕੋਈ ਲੋਕ ਨਾ ਵੀ ਇੱਦਾਂ ਥੱਲੇ ਛੱਡ ਦਿੰਦੇ ਆ, ਇਹ ਇੱਦਾਂ ਛੱਡੇ ਨਾ ਵੀ ਫਿਰ ਜਿਹੜੀ ਕਹਿੰਦਾ ਆਪਾਂ ਨੂੰ ਉਹ ਬਣਦੀ ਨਾ ਵੀ ਪੌੜੀਆਂ ਜਿਹੀ ਬਣਦੀ ਉੱਪਰ ਚੜ੍ਹਨ ਵਾਸਤੇ, ਫਿਰ ਬਹੁਤ ਔਖਾ ਹੁੰਦਾ। ਕਹਿੰਦਾ ਵੀ ਹੁਣ ਕਹਿੰਦਾ ਫਿਰ ਆਹ ਬਣ ਜੂਗਾ, ਕਹਿੰਦਾ ਬਹੁਤ ਆਸਾਨ ਰਹਿੰਦਾ। ਹੁਣ ਅੱਧਾ ਦੇਖੋ ਕੰਧ ਜੀ, ਕਹਿੰਦਾ ਉਹ ਨੀਵੀਂ ਹੋ, ਕਹਿੰਦਾ ਉੱਥੇ ਸਾਨੂੰ ਪੌੜੀ ਕਰਨੀ ਪੈ ਜਾਣੀ ਫਿਰ ਉਹ ਉੱਪਰ ਇੱਟ ਰੱਖਣ ਵਾਸਤੇ ਟਾਈਮ ਖਰਾਬ ਹੋ। ਕਹਿੰਦਾ ਜਿਹੜਾ ਤੁਸੀਂ ਆਹ ਭਰਤ ਪਵਾਤਾ, ਇਹਦੇ ਨਾਲ ਸਾਨੂੰ ਬਹੁਤ ਫਾਇਦਾ ਹੋ ਜਾਣਾ ਆ। ਫਿਰ ਤਾਂ ਕਹਿੰਦਾ ਤੁਹਾਡੀ ਇੱਕੇ ਪੌੜੀ ਲੱਗੂਗੀ, ਜਿਸ ਤਰ੍ਹਾਂ ਹੱਥ ਜਾਂਦਾ ਲਾ ਕੇ, ਉਹਨਾਂ ਤੋਂ ਬਾਅਦ ਇੱਕ ਲਾ ਕੇ ਕਹਿੰਦਾ ਸਿੱਧੀ ਉੱਪਰ ਵੱਜੂ ਫਿਰ ਜਾ ਕੇ। ਪਰ ਆਪਣੀ ਜਿਹੜੀ ਛੱਤ ਪੈਣੀ ਉਹ 12 ਫੁੱਟ ਉੱਪਰ ਪੈਣੀ ਹੈ, ਇਸ ਕਰਕੇ। ਠੀਕ ਹੈ ਜੀ।
ਸਾਰੀ ਮੋਟਰ ਪਾ ਪਈ।
ਕਿਹੜੀ ਆ ਰਹੀ ਕੂਲਰ ਨਾ ਕਰਨਾ ਤੈਂ? ਇਹ ਯਾਰ ਮੈਂ ਤੈਨੂੰ ਨਵੀਂ ਓ ਲਿਆ ਦੂੰਗਾ ਆਰੀ ਯਾਰ। ਇਸ ਬੰਦੇ ਨੇ ਭਾਈ ਮੇਰੇ ਕੂਲਰ ਛਾਂਗਣੇ ਆ, ਉਹ ਤੈਨੂੰ ਫਿਰ ਮੈਂ ਉੱਥੇ ਪ੍ਰੋਵਾਈਡ ਕਰਾਉਂਦਾ, ਨਵੀਂ ਓ ਲੈ ਲੈਂਦੇ। ਕਿਹੜੀ ਲੈਣੀ? ਜਿਹੜੀ ਵਧੀਆ ਹੋਈ, ਜਿਹੜੀ ਤੇਰੇ ਬਾਅਦ ਆਸਾਨ ਰਹੇ, ਉਹ ਲੈ ਲੈਂਦੇ ਆਪਾਂ।
छोटा वाले।
ਛੋਟੇ ਵਾਲੀ ਜਿਹੜੀ ਤੈਨੂੰ ਵਧੀਆ ਲੱਗੇ ਨਾ, ਵੀ ਜਿਹੜੀ ਤੂੰ ਆਸਾਨੀ ਨਾਲ ਕੱਟ ਲਵੇ। ਇਹ ਨਹੀਂ ਹੈ ਜਦੋਂ ਤੂੰ ਆਪ, ਮੈਂ ਕਿਹਾ ਐਂ ਕਰੀ ਕੱਲ੍ਹ ਨੂੰ ਨਾਲ ਲੈ ਜੇ ਕੇ, ਜੇ 10 ਵਜੇ ਦਾ ਛੁੱਟੀ ਬ੍ਰੇਕ ਹੁੰਦੀ ਮਾੜੀ ਜੀ, ਨਾਲ ਜਾ ਕੇ ਤੂੰ ਜਾ ਕੇ ਲੈ ਆਈ ਜਾ ਕੇ।
ठीक।
ਠੀਕ ਹੈ, ਆਪਣੀ ਲੈ ਆਉਂਦੇ ਆਪਾਂ। ਹੈਗੀ ਤਾਂ ਹੈਗੀ ਭਾਈ ਇੱਕ ਮੇਰੇ ਕੋਲ, ਪਰ ਉਹਦੇ ਦੰਦੇ ਜੇ ਮਰ ਗਏ ਉਹ, ਫਿਰ ਤੂੰ ਕਿਤੇ ਖੱਚੂ ਖੱਚੂ ਜੋ ਕਰੀ ਜਾਊਂਗਾ। ਉਹ ਤੈਨੂੰ ਲਿਆ ਦਿੰਦੇ ਕੱਲ੍ਹ ਨੂੰ, ਫਿਰ ਆਪਣੀ ਲੈ ਲੈਂਦੇ ਆ।
कल लग जाएंगे हम तो।
ਹਾਂ, ਕੱਲ੍ਹ ਤੇ ਲੱਗ ਜੀ, ਜਦ ਮਰਜ਼ੀ ਲੱਗ ਜੀ, ਕੋਈ ਗੱਲ ਨਹੀਂ। ਇਹ ਭਾਈ ਬੰਦਾ ਐਕਸਟਰਾ ਕੰਮ ਕਰਦਾ। ਹੁਣ ਇਸ ਤੋਂ ਬਾਅਦ ਇਹਨੇ ਜਾ ਕੇ ਹੁਣ ਕਹਿੰਦਾ ਮੈਂ ਪੂਲਰ ਛਾਂਗਣ ਦਾ ਠੇਕਾ ਮਾਰਨਾ ਇਹਨੇ ਮੇਰੇ ਨਾਲ। ਮੈਂ ਸੁਬਾਹ ਸ਼ਾਮ ਕਹਿੰਦਾ 2-2 ਘੰਟੇ ਲਾ ਕੇ ਵੀ ਤੇਰੇ ਪੂਲਰ ਛਾਂਗਣੇ ਵਿੱਚ। ਮੈਂ ਕਿਹਾ ਲੈ ਉਹਨਾਂ ਦੇ ਮੇਰੇ ਕੋਲ ਹੈਗੇ ਪੈਸੇ ਆ, ਦੇ ਦੇ ਉਹਨਾਂ ਨੂੰ ਹੁਣ।
1000 ਰੁਪਏ ਦੇ ਆਉਣਗੇ।
ਕਿਹਨਾਂ ਨੂੰ? ਉਹ ਇੱਕੋ ਬੰਦਾ ਲੰਘ ਆਇਆ, ਉਹਦੇ ਦਿੱਤੇ ਨਹੀਂ ਹੈਗੇ, ਉਹਦੇ ਯਾਦ ਰੱਖੀ।
ਉਹ ਲਾਂਦਾ ਨਹੀਂ ਕਹਿੰਦਾ ਇਕੱਠੇ ਨਹੀਂ।
ਉਹ ਕੱਲ੍ਹ ਲਿੱਤੇ ਤਾਂ ਨਹੀਂ, ਉਹਨੂੰ ਦੇ ਦਿੱਤੇ ਦੇ ਮੈਂ ਉਹਦੇ ਮੇਰੇ ਖਿਆਲ 'ਚ ਕੱਲ੍ਹ ਦੇ ਦਿੱਤੇ, ਕੱਲ੍ਹ ਤਾਂ ਨਹੀਂ ਦਿੱਤੇ।
ਨਾ ਕੱਲ ਵੀ ਲੱਤ ਲੰਘ ਗਿਆ ਪਹਿਲਾਂ ਹੀ।
ਅੱਛਾ, ਨਹੀਂ ਮੈਂ ਦੇ ਦਿੱਤੇ ਦੇ ਉਹਨੂੰ ਜਾਂਦੇ ਹੋਏ ਨੂੰ।
ਦੇ ਦੇ।
ਹਾਂ, ਪੁੱਛ ਲਿਓ ਉਹਨੂੰ, ਜਾਂਦੇ ਨੂੰ ਦੇ ਦਿੱਤੇ ਦੇ ਮੈਂ।
ਦਾ ਯਾਰ 3 ਦਿਨ ਹੋਏ, ਤੀਏ ਦਿਨ ਥਾ ਅੱਜ।
ਹੈਂ? ਹਾਂ, ਇਹਦਾ 1500 ਹੋ ਗਿਆ ਹੁਣ। ਇੱਕ ਕੱਲ੍ਹ ਦੇ ਰਹਿ ਗਏ ਤੇਰੀ ਦਿਹਾੜੀ ਹੈ ਨਾ, ਫਿਰ ਤੇਰਾ 2000 ਪੂਰਾ ਹੋ ਜਾਊ। ਠੀਕ ਹੈ।
हाँ, कल पूरा हो जाएगा।
ਹਾਂ, ਜੇ ਅੱਜ ਲੈ ਕੇ ਜਾਣਾ ਤਾਂ ਦੇਖ ਲੈ, ਕੋਈ ਬਾਤ ਨਹੀਂ ਹੈ।
नहीं नहीं।
ਹਾਂ ਨਾ ਵੀ ਆਪਣੇ ਆਹ ਸੀਵਰੇਜ ਵਾਲੇ ਪਾਈਪ ਵੀ ਆ ਗਏ ਸਾਰੇ ਆਹ। ਮੈਂ ਤਾਂ ਗੱਡੀ ਲੈ ਕੇ ਚਲੀ ਗਿਆ ਤਾਂ ਜਦ ਉੱਥੇ ਜਾ ਕੇ ਦੇਖਿਆ ਇੰਨਾ ਪਾਈਪ, ਫਿਰ ਰਾਜੂ ਨੂੰ ਕਰਿਆ ਫੋਨ, ਰਾਜੂ ਲੈ ਕੇ ਆਇਆ। ਉਹ mahal vlogs ਉੱਪਰ ਤੁਸੀਂ ਦੇਖਿਓ ਸਾਰਾ ਕੁਝ, ਉਹਦੇ ਪਾਵਾਂਗੇ ਆਪਾਂ। ਤੇ ਕੱਲ੍ਹ ਨੂੰ ਪਲੰਬਰ ਆਊਗਾ ਉਹ ਸਾਰਾ ਫਿਰ। ਹੁਣ ਫਿਰ ਇੱਥੇ ਨਾ ਫਿਰ ਉਹਨੂੰ ਦੁਬਾਰੇ ਟੋਏ ਮਾਰਨੇ ਪੈ ਜਾਣੇ। ਜਿੱਦਾਂ ਉਹ ਪਾਈਪ ਹੈ, ਉਹ ਨਾ ਮੁੜ ਕੇ ਉੱਪਰ ਨੂੰ ਚੱਕ ਲਊਗਾ, ਉਹਦੇ ਉੱਪਰ ਪੈ ਜਾਊਗੀ, ਫਿਰ ਉਹਦੇ ਜਿਹੜਾ ਪਾਣੀ ਆਪਣੇ ਵਿੱਚ ਜਾਊਗਾ। ਫਿਰ ਬੈਂਡ ਪਾ ਕੇ ਉੱਪਰ ਨੂੰ ਪਾਈਪ ਇੱਥੇ ਜੋੜ ਕੇ ਚਾਰੇ ਪਾਸੇ ਉਹਨੂੰ ਕਲੰਪ ਕਲੰਪ ਲਾ ਕੇ ਜੋੜ ਦੂਗਾ ਸਾਰੀ ਚੀਜ਼ਾਂ ਇਹ। ਲਓ ਜੀ, ਸਾਰੀ ਚੀਜ਼ਾਂ ਕਵਰ ਕਰਤੀਆਂ ਆਪਾਂ ਨੇ ਅੱਜ, ਜੋ ਸ਼ਾਇਦ ਮੇਰੇ mahal vlogs ਪਰ ਨਾ ਕਵਰ ਹੋਈਆਂ ਹੋਣ, ਆਪਾਂ ਨੇ ਇਹਦੇ ਪਰ ਕਵਰ ਕਰਤੀਆਂ। mahal vlogs ਵੀ ਆਪਾਂ ਪਾਵਾਂਗੇ, ਇਹਦੇ ਪਰ ਸ਼ਾਇਦ ਘੱਟ ਵਿਊ ਆਉਂਦੇ, ਉਹਦੇ ਪਰ ਬਹੁਤ ਜ਼ਿਆਦਾ ਦੇਖਦੇ ਆ। ਉਹਦੇ ਪਰ ਵੀ ਮੈਨੂੰ ਗੱਲ ਕਰਨੀ ਪੈਂਦੀ, ਇਹਦੇ ਪਰ ਵੀ ਗੱਲ ਹੋ ਜਾਂਦੀ, ਉਹਦੇ ਪਰ ਵੀ ਗੱਲ ਹੋ ਜਾਂਦੀ ਹੈ। ਠੀਕ ਹੈ ਜੀ। ਤੇ ਮੈਂ ਕਿਹਾ ਪੈਪ ਦਾ ਦੇਖਦੇ, ਟੂਟੀ ਆਊਗੀ ਮੇਰੇ ਖਿਆਲ ਦੇ ਵਿੱਚ। ਟੂਟੀ ਆ ਗਈ। ਤੇ ਕਿੱਥੇ ਗਿਆ ਤੈਨੂੰ ਪਾਣੀ ਛਿੜਕਣ ਨੂੰ ਮੈਂ? ਹੈਂ? ਹਾਂ, ਸਾਈਡਾਂ ਸਾਈਡਾਂ ਮਾੜਾ ਮਾੜਾ ਪਾਣੀ ਨਾ, ਜਿਹੜੇ ਆਹ ਜਿੱਥੇ ਕਰ ਗਏ ਇਹ, ਇਹਨਾਂ ਪਰ ਮਾੜਾ ਮਾੜਾ ਪਾਣੀ ਜੇ ਉੱਪਰ ਐਂ ਐਂ ਕਰ ਛਿੜਕਦੇ ਯਾਰ। ਨਹੀਂ ਨਹੀਂ, ਉਹਦੇ ਪਰ ਨਹੀਂ ਯਾਰ, ਆ ਬੀਮਾ ਪਰ ਕਹਿੰਦਾ ਤਾਂ ਮੈਂ। ਹਾਂ, ਬੀਮਾ ਪਰ ਪਾ ਦੇ ਪਾਣੀ। ਇੱਕ ਵਾਰੀ ਮੈਂ ਉਹਨਾਂ ਜਿਹਨਾਂ ਦੇ ਇੱਟ ਲੈ ਕੇ ਉਹਨਾਂ ਨੂੰ ਵੀ ਇੱਕ ਗੱਲ ਸਲਾਹ ਕਰ ਲਵਾਂ ਵੀ ਕਿੰਨਾ ਕੁ ਪਾਣੀ ਲਾਉਣਾ, ਕਿੰਨਾ ਕੁ ਤਰਾਉ ਕਰਨੀ ਹੈ ਇਹ, ਉਹਨਾਂ ਨੇ ਵੀ ਸਲਾਹ ਕਰ ਲਵਾਂ ਮੈਂ ਫਿਰ।
ਐਂ ਤਾਂ ਨਹੀਂ ਅਸੀਂ ਪੂਰੀਆਂ ਤਰੌ ਕਰਤੀ ਹੁੰਦੀ ਸਵੇਰੇ ਇਹ। ਆਹ ਵੀ ਜਿਹੜਾ ਥੱਲੇ ਵਾਲੀ ਇੱਟ ਪੂਰੀ ਤਰੌ ਕਰਤੀ ਤੀ। ਆਹ ਦੇਖੋ ਇੱਥੇ ਤੇ ਨਾ ਫੇਰ ਸੁੱਕਣੀਆਂ ਸ਼ੁਰੂ ਹੋ ਗਈਆਂ ਦੁਬਾਰੇ ਆਪਣੇ ਆਪ। ਇਹ ਜਿਹੜੀ ਸੇਮ ਆ ਥੱਲੇ ਨੂੰ ਥੱਲੇ ਭੇਜ ਰਹੀ ਆਪਣੇ, ਜਾਂ ਰਿਜ਼ਰਵ ਨਹੀਂ ਕਰ ਰਹੀ ਹੈਗੀ। ਜਿੱਦਾਂ ਭੱਠੇ ਵਾਲੀ ਇੱਟ ਹੁੰਦੀ ਨਾ, ਉਹ ਵਿੱਚੇ ਆਪਾਂ ਗਿੱਲੀ ਕਰੀਏ ਸੁੱਕਦੀ ਨਹੀਂ ਹੈਗੀ। ਇਹ ਮੈਂ ਇਹ ਇੱਟ 'ਚ ਦੇਖੀ ਮੈਂ ਤੇ ਸਾਫ਼ ਜਿਹੀਆਂ ਹੋ ਰਹੀਆਂ ਦੇਖੋ, ਜਿੱਦਾਂ ਜਿੱਦਾਂ ਵਿੱਚ ਤੇ ਨਾ ਆਹ ਸਾਫ਼ ਹੋ ਗਿਆ ਦੇਖੋ ਵਿੱਚ ਤੇ ਆਹ। ਠੀਕ ਹੈ ਜੀ, ਇਹ ਸੀ ਜੀ ਆਪਣੀ ਅੱਜ ਦੀ ਲਾਈਵ ਵੀਡੀਓ। ਜ਼ਰੂਰ ਆਪਣੇ ਸੁਝਾਅ ਕਮੈਂਟਾਂ ਦੇ ਵਿੱਚ, ਤੇ ਜਿਹੜਾ ਕੋਈ ਸੁਝਾਅ ਵਧੀਆ ਲੱਗਦਾ, ਜਿੱਦਾਂ ਹੁਣ ਤੁਸੀਂ ਉਹ ਕਹਿੰਦੇ ਵੀਰੇ ਤੂੰ ਕੋਠੀ ਬਣਾ ਰਿਹਾ ਤੇ ਤੂੰ ਕੋਈ ਗਲਤੀ ਨਾ ਕਰੇ, ਠੀਕ ਹੈ। ਆ ਪੈਪ ਦਾ ਵੀ ਮੈਨੂੰ ਆਏ ਤੇ ਬੜੇ ਟੈਲੀਫੋਨ ਆਏ, ਜਿਹੜਾ ਪੈਪ ਆਪਣੇ ਪਾਇਆ ਹੋਇਆ ਵੀ ਬਾਈ ਕਹਿੰਦੇ ਕੰਧ ਤੋਂ ਬਾਹਰ ਕਰ ਲੈਣਾ ਸੀ, ਪਰ ਜਿਹੜਾ ਆਪਣੇ ਪਲੰਬਰ ਨਾਲ ਮੇਰੀ ਗੱਲਬਾਤ ਹੋਈ ਹੈ, ਉਹ ਕਹਿੰਦਾ ਵੀਰੇ 100 ਸਾਲ ਦੀ ਗਾਰੰਟੀ ਮੈਂ ਲੈਂਦਾ, ਕੋਈ ਵੀ ਆਈ ਕਹਿੰਦਾ ਦਿੱਕਤ ਮੈਨੂੰ ਫੜਿਓ, ਕਹਿੰਦਾ ਆ ਕੇ, ਕਹਿੰਦਾ ਮੈਨੂੰ 14-15 ਸਾਲ ਹੈ ਅੱਜ ਤੱਕ ਕੋਈ ਦਿੱਕਤ ਨਹੀਂ। ਜਿਹੜਾ ਇਹ ਪਾਏ ਨਾ ਆਪਣੇ 6 ਗੇਜ ਦੇ ਪਾਏ ਆ, ਵੀ ਹੈਵੀ ਪਾਏ ਆ, ਹੈਵੀ ਵੀ, ਇਹ ਕਹਿੰਦਾ ਟੁੱਟੂਗੇ ਨਹੀਂ, ਮੁੱਚ ਜੂਗੇ ਕਹਿੰਦਾ। ਫਿਰ ਇੱਕ ਇਹਦੇ ਵਿੱਚ ਗੱਲ, ਇਹਦੇ ਵਿੱਚ ਦੂਜਾ ਬੰਦਾ ਆਇਆ ਤਾਂ ਕਹਿੰਦਾ ਜੇ ਕੋਈ ਪ੍ਰੋਬਲਮ ਆਉਂਦੀ ਵੀ ਇਹਦੇ ਵਿੱਚ, ਕਹਿੰਦਾ ਬੋਰ ਵੀ ਹੋ ਜਾਂਦਾ ਫਿਰ ਦੁਬਾਰੇ। ਪਰ ਬੰਦੇ ਨੇ ਮੈਨੂੰ ਇੱਕ ਹੋਰ ਗੱਲ ਕਹੀ, ਕਹਿੰਦਾ ਜਿੱਥੇ ਕਹਿੰਦਾ ਤੁਸੀਂ ਉੱਪਰ ਕੋਠੇ 'ਤੇ ਜੋੜ ਪਾਉਣਾ, ਕਹਿੰਦਾ ਉੱਥੇ ਨੂੰ ਕਿਤੇ ਨਾ ਕਿਤੇ ਸੇਮ ਪਾਣੀ ਦਾ ਪੈ ਜਾਂਦੀ ਹੈ। ਮੈਂ ਇਹਦੀ ਵੀ ਗੱਲ ਪਲੰਬਰ ਨਾਲ ਕਰੂੰਗਾ ਗੱਲਬਾਤ ਵੀ ਵੀਰੇ ਇੱਦਾਂ ਤਾਂ ਨਹੀਂ ਪਾਣੀ ਪੈ ਜਾਊਗਾ ਫਿਰ ਇਹਦੇ ਵਿੱਚ ਕਿਤੇ ਨਾ ਕਿਤੇ ਪਾਣੀ ਪੈਣਾ, ਵੀ ਉੱਥੋਂ ਨੂੰ ਫਿਰ ਸੇਮ ਆਉਣ ਲੱਗ ਜਾਂਦੀ। ਜਦੋਂ ਕਿਤੇ ਰਿਸਵਾਂ ਮੀਂਹ ਪੈਂਦਾ ਚੁੱਲੂ ਚੁੱਲੂ, ਉਹ ਤਾਂ ਫਿਰ ਸਾਰੇ ਘਰ 'ਚ ਆਈ ਜਾਂਦੀ ਕਿ ਆਪਣਾ ਜੋ ਰਿਸਵਾਂ ਜਾਂ ਮੀਂਹ ਪੈਂਦਾ ਹੁੰਦਾ ਫਿਰ ਤਾਂ ਸੇਮ ਸਾਰੇ ਪਾਸੇ ਚੜ੍ਹਦੀ ਚੜ੍ਹਦੀ ਆ। ਤੇ ਧੰਨਵਾਦ ਜੀ ਆਪਣਾ ਲਾਈਵ ਵੀਡੀਓ ਦੇਖਣ ਵਾਸਤੇ। ਤੇ ਹਾਂਜੀ, ਤੁਸੀਂ ਮੈਂ ਸੁਬਾਹ ਸਰਪੰਚੀ ਵਾਲੀ ਲਾਈਵ ਪਾਈ ਸੀ ਤੇ ਤੁਸੀਂ ਬਹੁਤ ਪਿਆਰ ਸਤਿਕਾਰ ਦਿੱਤਾ, ਧੰਨਵਾਦ ਤੁਹਾਡੇ ਸਾਰਿਆਂ ਦਾ ਜੀ।